ਮੇਰਾ ਨਾਮ ਹਰਕੀਰਤ ਕੌਰ ਐ ਤੇ ਮੈਂ ਖਾਲਸਾ ਕਾਲਜ ਫॉर ਊਮਨ ਦੇ ਵਿੱਚ ਬੀ ਕਾਮ ਵਿੱਚ ਪੜ੍ਹਦੀ ਆਂ ਸਰ ਜਿਵੇਂ ਮੇਰਾ ਸਵਾਲ ਇਹ ਕਿ ਤੁਸੀਂ ਪੰਜਾਬ ਦੇ ਮੁੱਖ ਮੰਤਰੀ ਹੋ ਤੇ ਐਸ ਅ ਬਿਗ ਲੀਡਰ ਤੁਸੀਂ ਆਪਣਾ ਹਰ ਇੱਕ ਕੰਮ ਬੜੀ ਬਖੂਬੀ ਨਾਲ ਨਿਭਾ ਰਹੇ ਹੋ ਤੇ ਜਿੱਥੇ ਵੀ ਤੁਸੀਂ ਜਾਂਦੇ ਹੋ ਤੁਹਾਨੂੰ ਬੜੀ ਰਿਸਪੈਕਟ ਆਦਰ ਸਤਕਾਰ ਮਿਲਦਾ ਹੈ ਪਰ ਜਦੋਂ ਤੁਸੀਂ ਆਪਣੇ ਕੰਮ ਤੋਂ ਆਪਣੇ ਘਰ ਜਾਂਦੇ ਹੋ ਵਾਪਸ ਤੇ ਉਸ ਸਮੇਂ ਤੁਹਾਡੇ ਘਰ ਵਿੱਚ ਬਿਗ ਲੀਡਰ ਕੌਣ ਹੁੰਦਾ ਹੈ ਮੰਨ ਤੁਸੀਂ ਆਪਣੇ ਹੱਕ ਦੇ ਸਵਾਲ ਪੁੱਛਿਆ ਹੈ। ਇਹ ਮਤਲਬ ਵੈਸੇ ਤਾਂ ਮੈਂ ਪੰਜਾਬ ਦਾ ਹੋਮ ਮਿਨਿਸਟਰ ਹਾਂ ਪਰ ਸਾਡੇ ਘਰ 'ਚ ਹੋਮ ਮਿਨਿਸਟਰ ਕੌਣ ਹੈ? ਤੁਸੀਂ ਇਹ ਹੀ ਪੁੱਛਦੇ ਹੋ ਨਾ। ਹਾਂਜੀ ਸਰ। ਮੈਨੂੰ ਮੈਂ ਪਹਿਲਾਂ ਵੀ ਕਿਸੇ ਨੇ ਪੁੱਛਿਆ ਸੀ। ਕਹਿੰਦੇ ਬਾਹਰ ਤਾਂ ਬੜੀ ਟੌਰ ਹੈ, ਬਾਹਰ ਤਾਂ ਬੜੇ ਵੱਲੇ-ਵੱਲੇ ਆਂ ਇੱਜ਼ਤ ਹੈ। ਜੇ ਕੋਰੇ ਜਾਣੇ ਇੱਜ਼ਤ ਦਾ ਬਦਾ ਬਦਾ ਕਟ ਕੋਈ ਮਹਿਸੂਸ ਕਰਦੇ ਹੋ। ਮੈਂ ਕਹਾਂ ਜੀ ਜਿਵੇਂ ਦੁਨੀਆਦਾਰੀ ਚੱਲਦੀ ਓਵੇਂ ਹੀ ਅਸੀਂ ਆਂ। ਆਮ ਕਰਾਂ ਚੁੱਥੇ ਹੋਏ ਆ ਜੀ ਆਮ ਲੋਕਾਂ ਕਮਾਂਗੂ ਰਹਿਨੇ ਆ ਆਮ ਜ਼ਿੰਦਗੀ ਹੈ ਕੋਈ ਸੋਨੇ ਦੇ ਚਮਚੇ ਮੂੰਹ ਚ ਲੈ ਕੇ ਪੈਦਾ ਨਹੀਂ ਹੋਏ ਮਿਹਨਤਾਂ ਕਰਕੇ ਖੇਤੀਆਂ ਕਰਕੇ 10ਵੀਂ ਸਾਈਕਲ ਤੇ ਫਿਰ ਬਾਅਦ ਮੈਂ ਵੀ ਬੀਕੋਮ ਚ ਦਾਖਲਾ ਲਿਆ ਉਹ ਬੱਸ ਦੀ ਛੱਤ ਤੇ ਕਿਉਂਕਿ ਸਟੂਡੈਂਟਾਂ ਦਾ ਚੜ ਨਹੀਂ ਦਿੰਦੇ ਅੰਦਰ ਤਾਂ ਕਹਿੰਦੇ ਨਾ ਛੱਤ ਤੇ ਚਲੋ ਸੋ ਉਸ ਤੋਂ ਬਾਅਦ ਜ਼ਿੰਮੇਵਾਰੀ ਐਸ ਲੈਵਲ ਦੀ ਆ ਗਈ ਕਿ ਜਿਹੜਾ ਮੁੱਖ ਮੰਤਰੀ ਦਾ ਉਹਦਾ ਬਹੁਤ ਵੱਡਾ ਸਟੇਟ ਦਾ ਹੈ ਇੱਕ ਬਹੁਤ ਵੱਡੀ ਤੇ ਸੈਂਟੀਮੈਂਟਲ ਤੇ ਜਜ਼ਬਾਤੀ ਸਟੇਟ ਹੈ ਸਾਡੀ ਸਾਡੇ 3 ਕਰੋੜ ਦੰਦਾ ਉਹਨਾਂ ਦਾ ਕਸਟੋਡੀਅਨ ਬਣਨਾ ਫਿਰ ਉਹਨਾਂ ਨੂੰ ਹਰੇਕ ਨੂੰ ਖੁਸ਼ ਰੱਖਣਾ ਬੜਾ ਔਖਾ ਕੰਮ ਹੈ ਪਰ ਉਹ ਕਹਿੰਦੇ ਹਨ ਕਿ ਜਿਹੜਾ ਚੁੰਝ ਦਿੰਦਾ ਹੈ ਉਹ ਚੋਗਾ ਵੀ ਦਿੰਦਾ ਹੈ ਜਿਹੜਾ ਕੋਈ ਪ੍ਰਮਾਤਮਾ ਜੇ ਕੋਈ ਅਹੁਦਾ ਦਿੰਦਾ ਹੈ ਤਾਂ ਉਹਨੂੰ ਨਿਭਾਉਣ ਦਾ ਸਮੱਤ ਵਿਧੀ ਵਿਧਾਨ ਵੀ ਦਿੰਦਾ ਨਾਲ ਮੈਂ ਨਹੀਂ ਕਿਸੇ ਤੋਂ ਕੰਮ ਲੈਂਦਾ ਉਹ ਕਿਸੇ ਦੀ ਡਿਊਟੀ ਲਾਉਂਦਾ ਆਪ ਤਾਂ ਦੇਖੋ ਰੱਬ ਨੇ ਆਪ ਤਾਂ ਆਉਣਾ ਨਹੀਂ ਕਿਸੇ ਨਾ ਕਿਸੇ ਬੰਦੇ ਦੇ ਵਿੱਚ ਦੀ ਹੋਈ ਕੋਈ ਕੰਮ ਕਰਾਉਂਦਾ ਸੋ ਜੋ ਇੱਜ਼ਤ ਮਾਨ ਕਰ ਬਣਿਆ ਹੋਇਆ ਮੈਂ ਤਾਂ ਇਹੀ ਕਹਿਣਾ ਉਹਨਾਂ ਘਰੇ ਜਾ ਕੇ ਵੀ ਸੀਸੇ ਮੂਰੇ ਖੜਕੇ ਵੀ ਕਿ ਜਿੰਨੀ ਕਿ ਇੱਜ਼ਤ ਪ੍ਰਮਾਤਮਾ ਨੇ ਬਖਸ਼ੀ ਹੈ ਇੰਨੀ ਕੁ ਬਣੀ ਰਹੇ ਭਾਵੇਂ ਬਦੇ ਨਾ ਪਰ ਘਟੇ ਨਾ ਪਰ ਹਾਂ ਤੁਹਾਡਾ ਸਵਾਲ ਜਿਹੜਾ ਉਹ ਇਹ ਵੀ ਘਰੇ ਜਾ ਕੇ ਮੈਂ ਮੁੱਖ ਮੰਤਰੀ ਨਹੀਂ ਹੁੰਦਾ ਠੀਕ ਹੈ ਨਾ ਉਹ ਤਾਂ ਘਰ ਤੋਂ ਪਹਿਲੀ ਜਦੋਂ ਘਰ ਵੱਲ ਨੂੰ ਗੱਡੀ ਮੁੜਦੀ ਹੈ ਉਹਦੇ ਮੈਂ ਕਹ ਦਿੰਨਾ ਵੀ ਭਾਈ ਘਰੇ ਆ ਗਏ ਹੁਣ ਆਪਾਂ ਤੇ ਆਪਣੇ ਆਪਣਾ ਵੀ ਗੱਲ ਕਰ ਲੈਣਾ ਵੀ ਘਰੇ ਆ ਗਏ ਵੀ ਹੁਣ ਆਰਡਰ ਤਾਂ ਚੱਲਣੇ ਨਹੀਂ ਹੈਗੇ ਹੈ ਨਾ ਹੁਣ ਤਾਂ ਜੋ ਕਈ ਵਾਰੀ ਬਾਹਰ ਇੱਕ ਵਾਰ ਮੈਂ ਕਿਰੇ ਫੰਕਸ਼ਨ ਤੇ ਗਿਆ ਬੜਾ ਜਮਿਹਦ ਬੈਠੇ ਆ ਮਹਾਨ ਇੱਜ਼ਤ ਸਾਰੇ ਪਾਸੇ ਸਲੂਟ ਸਾਰੇ ਬਟ ਸਟੂਡੈਂਟ ਵੀ ਕਹਾਂ ਜੀ ਸਰ ਯੂ ਆਰ ਜੀਨੀਅਸ ਫਰੋਂ ਅਤਮਕਾ ਚਲੋ ਤਾਰੀਫ ਰੇਕ ਨੂੰ ਚੰਗੀ ਲੱਗਦੀ ਹੈ ਅੱਧੇ ਘੰਟੇ ਬਾਅਦ ਮੈਂ ਕਰੀ ਗਿਆ ਜਾਨ ਸਰ ਪਹਿਲਾ ਡਾਇਲੋਗ ਸੀ ਤੁਹਾਨੂੰ ਅਕਲੀਆਂ ਆਸਦੀ ਮੈਂ ਕਿਹਾ ਯਾਰ ਮੈਂ ਸੋਚ ਅੱਧਾ ਘੰਟਾ ਪਹਿਲਾਂ ਤਾਂ ਮੈਨੂੰ ਜੀਨੀਅਸ ਕਹੀ ਜਾਂਦੇ ਸੀ ਲੋਕ ਮੈਂ ਕੀ ਹੋ ਗਿਆ ਤੌਲੀਆ ਦੇਖੋ ਕਿੱਥੇ ਸਿੱਟ ਕੇ ਰਿਆ ਹਾਂ ਤੌਲੀਆ ਇਸ ਧਰਨ ਦੇ ਜਿਹੜੇ ਹੈ ਹੈ ਉਹ ਚੱਪਲਾਂ ਦੇਖੋ ਕਿੱਥੇ ਪਈਆਂ ਨੇ ਮਗਾਜੀ ਕੋਈ ਗੱਲ ਨਹੀਂ ਅੱਗੇ ਤੋਂ ਤਦ ਤੱਕ ਤੋਲੀ ਹੁਣ ਤਗਰੇ ਤਰਗਾ ਕਰਾਂਗੇ ਸੋ ਇਹ ਤਾਂ ਯੂਨੀਵਰਸਲ ਟਰੁਥ ਹੈ ਔਰ ਅੱਜ ਵਿਮਨਸ ਡੇ ਹੈ ਕੁਛ ਬੋਲ ਵੀ ਨਹੀਂ ਸਾਡੇ ਭਾਈ ਥੋੜਾ ਦੇਣਾ ਅੱਜ ਨਾ ਠੀਕ ਹੈ ਨਾ ਸੋ ਪਰ ਇਹ ਵੀ ਗੱਡੀ ਦੇ ਦੋ ਪਹੀਏ ਨੇ ਗ੍ਰਸਤੀ ਜੀਵਨ ਜਿਹੜਾ ਪਹੀਏ ਦੋਨੇ ਜੇ ਬੈਲੈਂਸ ਦੇ ਵਿੱਚ ਰਹਿਣ ਤਾਂ ਗੱਡੀ ਚੱਲਦੀ ਹੈ ਨਹੀਂ ਤਾਂ ਫਿਰ ਜੇ ਇੱਕ ਪਹੀਆ ਖਰਾਬ ਹੋਵੇ ਜਾਂ ਅਲਾਈਨਮੈਂਟ ਆਊਟ ਹੋਵੇ ਜਾਂ ਫਿਰ ਗੱਡੀ ਨਹੀਂ ਚੱਲਦੀ ਫਿਰ ਸੋ ਉਹ ਕਹਿੰਦੇ ਵੀ ਓਬਾਮੇ ਨੇ ਵੀ ਕਿਹਾ ਸੀਗਾ ਜਦੋਂ ਉਹ ਰਾਸ਼ਟਰਪਤੀ ਸੀ ਕਿ ਸਾਰੀ ਦੁਨੀਆ ਮੈਥੋਂ ਡਰਦੀ ਹੈ ਕਹਿੰਦਾ ਮੈਂ ਮਿਸ਼ੈਲ ਓਬਾਮਾ ਤੋਂ ਡਰਦਾ ਹਾਂ ਹੈਨਾ ਪਤਾ ਨਹੀਂ ਕੀ ਰੋਗ ਜਾਂ ਹੁੰਦਾ ਇਹ ਨਾ ਕੁਝ ਕਹਿੰਨੇ ਹੋ ਸਾਨੂੰ ਤੁਸੀਂ ਉਹ ਡਰ ਡਰ ਮੇਰਾ ਇੱਕ ਦੋਸਤ ਹੈ ਉਹ ਪਿੰਡ ਹੈ ਉਹ ਕਹਿੰਦਾ ਬਾਈ ਜੀ ਗੱਲ ਪੁੱਛਣੀ ਸੀ ਮੈਂ ਕੀ ਕਹਿੰਦਾ ਯਾਰ ਮੈਂ ਅਮਰੀਕਾ ਵਾਲੀ ਤੇ ਰੋ ਬਹੁਤ ਮਾਰਦਾ ਮੈਂ ਕਿਹਾ ਅੱਛਾ ਕਹਿੰਦਾ ਜੇ ਨੂਲ ਮਿਰਚ ਘੱਟ ਹੋਵੇ ਮੈਂ ਥਾਲੀ ਭਗਾ ਕੇ ਮਾਰ ਦਾਂ ਕਹਿੰਦਾ ਮੈਂ ਕਿਹਾ ਅੱਛਾ ਕਹਿੰਦਾ ਜੀ ਮੈਂ ਦਰਦੂਰੂ ਪੀ ਕੇ ਆ ਜਾਾਂ ਕਹਿੰਦਾ ਫਿਰ ਜੁਰਾਬਾਂ ਜੁਰੂਬਾਂ ਉਹੀ ਲਾਉਂਦੀਆਂ ਮੇਰੀਆਂ ਹੈਨਾ ਮੈਂ ਕਿਹਾ ਅੱਛਾ ਕਹਿੰਦਾ ਵੀ ਜੇ ਉਹ ਕੁਝ ਕਹਿਦੇ ਆ ਲੈਉਣਾ ਮੈਂ ਮੈਂ ਐ ਲੈਉਂਦਾ ਹਜੇ ਨਹੀਂ ਟਾਈਮ ਹੈਗਾ ਜੀ ਉਹ ਮੈਂ ਲਮ ਕਹਿੰਦਾ ਮੈਂ ਉਹਦੀ ਕੋਈ ਨਹੀਂ ਮੰਨਦਾ ਗੱਲ ਮੈਂ ਕਿਹਾ ਅੱਛਾ ਫੇਰ ਤੂੰ ਪੁੱਛਣਾ ਕੀ ਚਾਹੁੰਦਾ ਕਹਿੰਦਾ ਯਾਰ ਡਰ ਵੀ ਮੈਨੂੰ ਹੀ ਲੱਗਦਾ ਉਹ ਤੂੰ ਹੈਨਾ ਨਹੀਂ ਕੁਝ ਕਹਿੰਦੀ ਨਹੀਂ ਮੈਂ ਕਿਹਾ ਵੀ ਤਾਂ ਕੁਦਰਤ ਵੱਲੋਂ ਨਾ ਕੋਈ ਸੈਂਸ ਪਾਈ ਹੋਈ ਹੈ ਸੋ ਭਾਈ ਬਚਾਈ ਰਹੇ ਬਸ ਜਿਉਂਦੀਆਂ ਬਸਦੀਆਂ ਰਹੋ